ਹਾਂਜੀ, ਬਲੌਗ veerpal kaur, ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ ਜੀ, ਕਿਵੇਂ ਠੀਕ ਠਾਕ ਹੋ ਜੀ? ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਪਹੁੰਚੂਗਾ। ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੁਹਾਡਾ ਆਪਣੇ ਨਾਲ ਜੁੜਨ ਦਾ, ਸੋਹਣੇ ਸੋਹਣੇ ਕਮੈਂਟ ਕਰਨ ਦਾ, ਬਹੁਤ ਤਹਿ ਦਿਲੋਂ ਧੰਨਵਾਦ। ਲਓ ਜੀ, ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਵੀਡੀਓ। ਆਪਣੇ ਕੋਲੇ ਜਰਾਬਾਂ ਟੋਪੀਆਂ ਬਣ ਕੇ ਰੈਡੀ ਹੋ ਗਈਆਂ ਤੇ ਇਹ ਤੁਹਾਨੂੰ ਪਤਾ ਵੀ ਆਪਾਂ ਪਿੰਡ ਕਾਲੇ ਕੇ ਬਲੌਗ 'ਚ ਆਪਾਂ ਕੱਪੜਾ ਹੀ ਦਿਖਾਉਣੇ ਹੁੰਦੇ ਆ, ਜਾਂ ਮਤਲਬ ਡੇਲੀ ਰੂਟੀਨ 'ਚ ਜੋ ਕੁਛ ਕਰਦੀ ਉਹ ਦਿਖਾਉਣੇ ਹੁੰਦੇ ਆ। ਤੇ veerpal kaur vlogs ਦੇ ਵਿੱਚ ਬਸ ਮੈਂ ਵੀ ਜਾਕਟਾਂ, ਕੋਟੀਆਂ, ਬਲੌਜ ਕੁਛ ਵੀ ਆ, ਇਹ ਮੈਂ ਇਹਦੇ 'ਚ ਦਿਖਾਉਣੀ ਹੁੰਦੀ ਆ। ਤੇ ਆਪਾਂ ਤੁਹਾਨੂੰ ਪਤਾ ਵੀ ਇੱਕ ਆਪਣੀ ਭੈਣ ਜਰਾਬਾਂ ਤੇ ਟੋਪੀਆਂ ਲਈ ਆਪਾਂ ਨੂੰ ਬਣਾ ਕੇ ਦਿੰਦੀ ਆ, ਜਦੋਂ ਵੀ ਉਹਦੇ ਕੋਲੇ ਬਣ ਕੇ ਤਿਆਰ ਹੁੰਦੀ ਆਪਾਂ ਨੂੰ ਫੜਾ ਜਾਂਦੀ ਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਹੁੰਦੇ ਆ। ਤੇ ਆਪਾਂ ਨੂੰ ਉਹ ਫੜਾ ਗਈ ਸੀ ਟੋਪੀਆਂ ਤੇ ਜਰਾਬਾਂ, ਤੇ ਚਲੋ ਆਪਾਂ ਨੂੰ ਵੀ ਭੈਣ ਬਹੁਤ ਵਧੀਆ ਕੰਮ ਕਰਕੇ ਦਿੰਦੇ ਆ, ਹਨਾ। ਚਲੋ ਮਿਹਨਤ ਤਾਂ ਅਗਲੇ ਨੇ ਲੈਣੀ, ਕੰਮ ਬਹੁਤ ਵਧੀਆ ਕਰਕੇ ਦਿੰਦੇ ਆ। ਇਹਨਾਂ ਦੀ ਸਪੈਸ਼ਲ ਆਪਾਂ ਡਿਊਟੀ ਲਾਈ ਆ ਜਰਾਬਾਂ ਤੇ ਟੋਪੀਆਂ ਦੀ। ਮੈਂ ਕਿਹਾ ਤੁਸੀਂ ਮੇਰੇ ਇਹ ਕੰਮ ਕਰਕੇ ਦਿਆ ਕਰੋ, ਨਾਲੇ ਇੱਕ ਹੱਥ ਦੇ ਨਾ ਵਧੀਆ ਸਫਾਈ ਹੁੰਦੀ ਹੈ। ਤੇ ਮੈਨੂੰ ਇਹ ਪਹੁੰਚਦੀਆਂ ਕਰ ਗਈ ਫੜਾ ਗਈ। ਮੈਂ ਕਿਹਾ ਚਲੋ ਮੈਂ ਭੈਣਾਂ ਨੂੰ ਦਿਖਾ ਦਿੰਦੀ ਹਾਂ। ਤੇ ਇੱਕ ਨਾ ਆਪਾਂ ਮਲਟੀ ਦੇ ਵਿੱਚ ਦਿਖਾਈਆਂ ਸੀ ਜਰਾਬਾਂ ਤੇ ਟੋਪੀਆਂ, ਸੈੱਟ ਹੀ ਸੀਗਾ ਬਣਿਆ ਹੋਇਆ। ਉਹ ਤੁਹਾਨੂੰ ਮੈਂ ਵੀਡੀਓ 'ਚ ਵੀ ਦੱਸਿਆ ਸੀ ਵੀ ਆਪਾਂ ਨਾ ਕੋਟੀ ਬਣਾਈ ਸੀ ਤੇ ਉਹਦੇ ਵਿੱਚੋਂ ਮੇਰੀ ਆਦਤ ਆ, ਮੈਂ ਉੱਨ ਵੱਧ ਲੈ ਕੇ ਆਉਣੀ ਹੁੰਦੀ ਆ। ਮੇਰੇ ਕੋਲੇ ਤਾਂ ਉੱਨ ਕੰਮ ਆ ਜਾਂਦੀ ਹੈ, ਜੇ ਘੱਟ ਜਾਂਦੀ ਹੈ ਫਿਰ ਔਖਾ ਹੋ ਜਾਂਦਾ। ਉਹ ਭੈਣ ਨੇ ਇੰਨੇ ਜ਼ਿਆਦਾ ਸਕਰੀਨਸ਼ਾਟ ਘੱਲੇ ਵੀ ਸਾਨੂੰ ਵੀ ਭੈਣੇ ਆਹ ਸੈੱਟ ਘੱਲੋ। ਉਹ ਤਾਂ ਆਪਣੇ ਇੱਥੇ ਗੁਆਂਢ ਲੋਕਲ ਹੀ ਲੈ ਗਈ ਸੀ ਆ ਕੇ, ਤੇ ਨਾ ਹੀ ਆਪਣੇ ਕੋਲੇ ਉਹਦੇ ਨਾਲ ਦੀ ਪੱਛਮ ਸੀਗੀ। ਜਿਹੜਾ ਆਪਣੇ ਕੋਲੇ ਪੱਛਮ ਆ, ਇਹ ਮੈਂ ਜਿਹੜੀ ਫੜਾਉਣੀ ਆ ਤੁਹਾਨੂੰ ਦਿਖਾਉਣੀ ਆ, ਮੈਂ ਹੋ ਸਕਦਾ ਅੱਗੇ ਵੀ ਇਹ ਦਿਖਾਈਆਂ ਹੋਣ, ਕਿਉਂਕਿ ਇੱਕ ਕੋਲੇ ਤਾਂ ਚੀਜ਼ ਜਾਣੀ ਨਹੀਂ ਹੁੰਦੀ ਗੀ। ਜਿੱਦਾਂ ਆਪਾਂ ਕੋਲ ਪੀਚ ਕਲਰ ਦੀ ਟੋਪੀ ਫੜਾ ਕੇ ਗਏ ਆ ਉਹ, ਇਹਦੇ ਵਿੱਚ ਆਪਾਂ ਨੂੰ ਬਹੁਤ ਟੋਪੀਆਂ ਆਪਾਂ ਔਨਲਾਈਨ ਘੱਲੀਆਂ, ਲੋਕਲ ਵੀ ਲੈ ਕੇ ਗਏ ਆ, ਔਨਲਾਈਨ ਵੀ ਬਹੁਤ ਘੱਲੀਆਂ, ਕਿਉਂਕਿ ਇਹ ਪੱਛਮ ਕਾਫੀ ਪਈ ਸੀਗੀ। ਫਿਰ ਆਪਾਂ ਉਹਨਾਂ ਨੂੰ ਆਖਿਆ ਵੀ ਤੁਸੀਂ ਸਾਨੂੰ ਇਹਦੇ ਨਾਲ ਦੀਆਂ ਜਰਾਬਾਂ ਤੇ ਟੋਪੀਆਂ ਹੀ ਕੱਢੀ ਚੱਲੋ। ਤੇ ਜਿਹੜਾ ਤੁਸੀਂ ਕਹਿੰਦੇ ਮਲਟੀ ਮਲਟੀ ਉਨੀ ਕੁ ਉੱਨ ਸੀਗੀ, ਕੋਸ਼ਿਸ਼ ਕਰਾਂਗੇ, ਕਿਉਂਕਿ ਵੀ ਮੇਰੇ ਕੋਲ ਜਦੋਂ ਮੈਂ ਕੁਛ ਬਣਾਉਣੀ ਆ ਨਾ, ਵੀ ਬੱਚੇ ਦਾ ਸੈੱਟ ਬਣਾਵਾਂ, ਕੋਟੀ, ਜਾਕਟ, ਮੈਂ ਇੱਕ ਇੱਕ ਦੋ ਦੋ ਗੋਲੇ ਹਰ ਇੱਕ ਤੋਂ ਵੱਧ ਲੈ ਕੇ ਆਉਣੀ ਹੁੰਦੀ ਤਾਂ ਕਿ ਮੈਂ ਜਰਾਬਾਂ ਟੋਪੀਆਂ 'ਚ ਮੇਰੇ ਕੰਮ ਆ ਜਾਂਦੀਆਂ ਨੇ, ਤੇ ਤਾਂ ਨਹੀਂ ਮੈਂ ਲੈ ਕੇ ਆਉਂਦੀ। ਹੋ ਸਕਦਾ ਮੈਂ ਮਲਟੀ ਦੁਬਾਰਾ ਲਿਆ ਕੇ ਤੇ ਤੁਹਾਡਾ ਬਣਾ ਵੀ ਦੇਵਾਂ। ਤੇ ਪਰ ਹੁਣ ਤੁਸੀਂ ਦੇਖੋ ਇਹ, ਕਿਉਂਕਿ ਮੇਰੇ ਕੋਲ ਉੱਨ ਬਹੁਤ ਵੱਧ ਜਾਂਦੀ ਆ, ਇਹ ਕੰਮ ਹੀ ਮੇਰਾ ਇਹ ਆ, ਤੇ ਫਿਰ ਮੈਨੂੰ ਐਕਸਟਰਾ ਲਿਆਉਣ ਦੀ ਲੋੜ ਨਹੀਂ ਪੈਂਦੀ ਵੀ ਜਿਹਦੇ ਨਾਲ ਵੀ ਮਤਲਬ ਵੀ ਮੈਨੂੰ ਜਰਾਬਾਂ ਟੋਪੀਆਂ ਲਈ, ਕਿਉਂਕਿ ਇੱਕ ਦੋ ਦੋ ਗੋਲੇ ਵੱਧ ਗਏ ਤਾਂ ਵੀ ਵੱਧ ਗਏ। ਕਈ ਵਾਰ ਚਾਰ ਚਾਰ ਪੰਜ ਪੰਜ ਗੋਲੇ ਲਿਆਉਣੇ ਨਹੀਂ, ਮੈਨੂੰ ਵੀ ਉਹ ਆਰਡਰ ਨਹੀਂ ਆਇਆ ਹੁੰਦਾ।
ਜਿੱਦਾਂ ਪੀਚ ਦੇ ਮੇਰੇ ਕੋਲੇ 10 ਗੋਲੇ ਸੀ ਕਿ ਮੈਂ ਕਿਹਾ ਚਲੋ ਮੈਂ ਵੀ ਉਹਦਾ ਕੁਛ ਬਣਾ ਲਊ, ਪਰ ਮੈਨੂੰ ਕਿਸੇ ਦਾ ਆਰਡਰ ਨਹੀਂ ਆਇਆ ਇਹ ਬਣਾਉਣ ਦਾ, ਆਹ ਕਲਰ ਪੀਚ ਦਾ। ਫਿਰ ਮੈਂ ਆਖਿਆ ਵੀ ਚਲੋ ਮੈਨੂੰ ਜਰਾਬਾਂ ਅਤੇ ਟੋਪੀਆਂ ਹੀ ਬਣਾਈ ਚੱਲੋ ਤੁਸੀਂ ਇਹਦੀਆਂ, ਕਿਉਂਕਿ ਫਿਰ ਮੈਨੂੰ ਵੀ ਹੁੰਦਾ ਵੀ ਮੈਂ ਹੁਣ ਦੁਬਾਰਾ ਪੱਛਮ ਨਵੀਂ ਲੈ ਕੇ ਆਵਾਂ ਅਤੇ ਐਂ ਹੋ ਜਾਂਦਾ ਹੈ, ਲੈ ਕੇ ਆਉਣੀ ਹੁੰਦੀ ਆ। ਲਓ ਜੀ, ਤੁਸੀਂ ਦੇਖੋ, ਇਹਨਾਂ 'ਚ ਕੋਈ ਵੀ ਤੁਹਾਨੂੰ ਪਸੰਦ ਹੋਵੇ ਹੈ ਨਾ, ਪਸੰਦ ਹੋਇਆ ਤਾਂ। ਹੁਣ ਆਪਣੇ ਕੋਲ ਆਹ ਵੱਧ ਗਈ ਹੈ ਨਾ, ਇਹ ਆਪਾਂ ਦੋ ਬਲੌਜ ਬਣਾਏ ਆ, ਦੋ ਬਲੌਜਾਂ ਨਾਲੋਂ ਜਿੰਨੀ ਇਹ ਵੱਧ ਗਈ, ਹਜੇ ਬਲੌਜ ਇੱਕ ਰੈਡੀ ਨਹੀਂ ਹੋਇਆ। ਜਦੋਂ ਵੱਧ ਗਈ, ਇਹਦੀ ਆਪਾਂ ਚਾਹੇ ਕੈਪ ਬਣਾ ਦਾਂਗੇ, ਚਾਹੇ ਆਪਾਂ ਟੋਪੀ ਬਣਾ ਦਾਂਗੇ, ਇਹਦਾ ਇਸ ਤਰ੍ਹਾਂ ਕੁਛ ਬਣ ਜੂਗਾ, ਇਸ ਤਰ੍ਹਾਂ ਵੱਧ ਲੈ ਕੇ ਆਈ ਦੀ ਆ। ਲਓ ਜੀ, ਪਹਿਲਾਂ ਤਾਂ ਤੁਸੀਂ ਟੋਪੀਆਂ ਦੇਖੋ ਤੇ ਰੇਟ ਤੁਹਾਨੂੰ ਪਤਾ ਵੀ 200, 200 ਰੁਪਈਆ ਰੇਟ ਹੈ ਇਹਨਾਂ ਦਾ। ਲਓ ਜੀ, ਬਹੁਤ ਸੋਹਣੀਆਂ, ਕਿਉਂਕਿ ਇੱਕ ਨਾ ਇੱਕ ਦੇ ਹੱਥ ਦੇ ਬਣੀਆਂ ਕਰਕੇ ਉਹ ਫਿਰ ਭੈਣ ਜਿੰਨੇ ਕੁ ਉਹਦੇ ਕੋਲ ਡਿਜ਼ਾਈਨ ਆ ਉਹ ਉਨੇ ਹੀ ਬਣਾਉਂਦੀ ਆ। ਤੇ ਆਪਾਂ ਫਿਰ ਬਾਹਲਾ ਵੀ ਕਿਸੇ ਨੂੰ ਨਹੀਂ ਕਹਿੰਦੇ ਹੁੰਦੇ ਗੇ ਵੀ ਡਿਜ਼ਾਈਨ ਆ ਪਾ ਕੇ ਦੇਖੋ, ਕਿਉਂਕਿ ਇਹ ਇੱਕ ਕੋਲੇ ਨਹੀਂ ਜਾਣੀਆਂ ਹੁੰਦੀਆਂ। ਜਿਵੇਂ ਹੁਣ ਤੁਸੀਂ ਦੇਖ ਲਈ, ਤੁਸੀਂ ਸਕਰੀਨਸ਼ਾਟ ਘੱਲਤੀ ਮੈਨੂੰ, ਤੁਹਾਡੇ ਕੋਲੇ ਜਾ ਵੜੀ ਹੈ ਨਾ, ਕੀ ਪਤਾ ਕਿਹਦੇ ਕੋਲੇ ਇਕੱਠਾ ਤਾਂ ਕਿਸੇ ਕੋਲੇ ਜਾਣਾ ਨਹੀਂ ਹੈਗਾ ਇਹ। ਲਓ ਜੀ, ਬਸ ਟੋਪੀਆਂ ਤਾਂ ਆਪਣੇ ਕੋਲੇ ਇੰਨੀਆਂ ਹੀ ਬਣ ਕੇ ਤਿਆਰ ਹੋਈਆਂ। ਲਓ ਜੀ, ਪੀਚ ਰੰਗ ਦੀ 200, 200 ਰੁਪਈਆ ਤੁਹਾਨੂੰ ਟੋਪੀ ਦਾ ਰੇਟ ਲੱਗੂਗਾ। ਲਓ ਜੀ, ਬਹੁਤ ਸੋਹਣਾ। ਇਹ ਕਰੀਮ ਰੰਗ ਦੇ ਵਿੱਚ ਆ ਗਏ। ਲਓ ਜੀ, ਕਲਰ ਡਿਜ਼ਾਈਨ ਤੁਸੀਂ ਪਸੰਦ ਕਰ ਲਓ, ਕਿਉਂਕਿ ਇੱਕ ਠੰਡ ਵੀ ਜ਼ਿਆਦਾ ਪੈਣੀ ਆ, ਤੁਹਾਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਪੈਣੀ ਆ ਤੇ ਤੁਸੀਂ ਆਪਦੇ ਆਰਡਰ ਬੁੱਕ ਕਰਵਾ ਸਕਦੇ ਆ, ਮੰਗਵਾ ਸਕਦੇ ਆ, ਤੇ ਕਿਉਂਕਿ ਪਹੁੰਚਣ 'ਚ ਵੀ ਇੱਕ ਦੋ ਦਿਨ ਇਹਨਾਂ ਨੂੰ ਚੀਜ਼ਾਂ ਨੂੰ ਲੱਗ ਜਾਂਦੇ ਆ। ਲਓ ਜੀ, ਇਹ ਕੈਪ ਤਾਂ ਆਪਣੇ ਕੋਲੇ 4 ਪੀਸ ਹੀ ਆ, ਕਿਉਂਕਿ ਜਿਨ੍ਹਾਂ ਦਾ ਆਪਾਂ ਆਰਡਰ ਬਣਾਉਂਦੇ ਆ ਨਾ ਜੀ, ਕਿਸੇ ਦੇ ਹੁਣ ਬੱਚੇ ਦਾ ਸੈੱਟ ਆ, ਕੋਟੀ ਆ, ਜਾਕਟ ਆ, ਉਹ ਭੈਣ ਆਪਣੇ ਨਾਲ ਫੋਨ 'ਤੇ ਗੱਲ ਕਰਦੀਆਂ, ਫਿਰ ਉਹ ਪੁੱਛ ਲੈਂਦੀਆਂ ਵੀ ਭੈਣੇ ਤੁਹਾਡੇ ਕੋਲ ਜਰਾਬਾਂ ਟੋਪੀਆਂ ਉਹ ਵੀ ਵਿੱਚ ਪਾ ਦਿਓ, ਇਹ ਫਿਰ ਆਪਾਂ ਉਹ ਵੀ ਵਿੱਚ ਪਾ ਦਿੰਦੇ ਹੁੰਦੇ ਆ। ਲਓ ਜੀ, ਦੇਖੋ ਇਹਨਾਂ 'ਚ ਕੋਈ ਪਸੰਦ ਆ, 4 ਕੈਪ ਆਪਣੇ ਕੋਲ ਬਣ ਕੇ ਰੈਡੀ ਹੋਊਗੀਆਂ, 200-200 ਰੁਪਈਆ ਰੇਟ ਰਹੂਗਾ। ਤੁਸੀਂ ਆਰਡਰ ਆਪਦੇ ਬੁੱਕ ਕਰਵਾ ਸਕਦੇ ਆ, ਮੰਗਵਾ ਸਕਦੇ ਆ। ਲਓ ਜੀ, ਡਿਜ਼ਾਈਨ ਕਲਰ ਤੁਸੀਂ ਪਸੰਦ ਕਰੋ, ਕਿਉਂਕਿ ਆਪਾਂ ਨਾ ਕੈਪ ਦੇ ਵਿੱਚ ਜ਼ਿਆਦਾ ਡਾਰਕ ਕਲਰ ਨਹੀਂ ਬਣਾਉਂਦੇ ਹੁੰਦੇ ਟੋਪੀਆਂ ਦੇ ਵਿੱਚ। ਲਓ ਜੀ, ਤੇ ਆਪਾਂ ਬਲੈਕ ਬਹੁਤ ਕਾਫੀ ਬਣਾਈਆਂ ਸੀ ਬਲੈਕ, ਪਰ ਬਲੈਕ ਮੈਂ ਵੀਡੀਓ 'ਚ ਨਹੀਂ ਦਿਖਾਈਆਂ, ਕਿਉਂਕਿ ਜਿਹੜੀਆਂ ਭੈਣਾਂ ਆਰਡਰ ਮੰਗਵਾਉਂਦੀਆਂ ਤੇ ਉਹ ਮੰਗਵਾ ਲੈਂਦੀਆਂ ਨੇ। ਲਓ ਜੀ, ਇਹ ਆ ਗਈਆਂ ਕੈਪ, ਚਾਰੇ ਤੁਸੀਂ ਮੰਗਵਾਉਣੀਆਂ, ਚਾਰੇ ਤੁਹਾਨੂੰ ਮਿਲ ਜਾਣਗੀਆਂ। ਲਓ ਜੀ, ਚਾਰੇ ਇਕੱਠੀਆਂ ਮੰਗਵਾਈਆਂ। ਜਰਾਬਾਂ ਦੇ ਜੋੜੇ ਆਪਣੇ ਕੋਲੇ ਬਣ ਕੇ ਆਏ ਆ। ਲਓ ਜੀ, ਦੇਖੋ, ਦੇਖੋ ਜੀ, ਤੁਹਾਨੂੰ ਪਸੰਦ ਹੋਵੇ ਤੁਸੀਂ ਜਰਾਬਾਂ ਮੰਗਵਾ ਸਕਦੇ ਆ। ਬਹੁਤ ਸੋਹਣੀ ਕੰਬੀਨੇਸ਼ਨ ਹੋਇਆ ਫਿਰੋਜ਼ੀ ਦੇ ਵਿੱਚ ਬਲੈਕ ਕਲਰ ਦੀਆਂ। ਲਓ ਜੀ, ਇਹਨਾਂ 'ਚ ਤੁਹਾਨੂੰ ਕੋਈ ਪਸੰਦ ਹੋਵੇ। ਇੱਕ ਸੀਗਾ ਨਾ ਇਹ, ਨਹੀਂ ਮੈਨੂੰ ਦੇਖੋ ਲੱਗਿਆ ਨਾ, ਨਹੀਂ ਇੱਦਾਂ ਹੀ ਦਿੰਦਾ ਵਾ। ਫਿਰੋਜ਼ੀ ਦੇ ਵਿੱਚ ਨਾ ਨਾਭੀ ਕਲਰ ਆ, ਨਾਭੀ ਆ। ਦੇਖੋ ਜੀ, ਨੇੜੇ ਤੋਂ ਦੇਖੋ ਤੁਸੀਂ, ਨਾਭੀ ਕਲਰ ਆ। ਲੈ ਦੂਰੋਂ ਆਪਾਂ ਨੂੰ ਬਲੈਕ ਲੱਗਿਆ ਨਾ, ਇੱਥੋਂ ਬਲੈਕ ਲੱਗਦਾ ਵਾ, ਨਾਭੀ ਵਿੱਚ ਦੇਖੋ। ਤੇ ਆਹ ਫਿਰੋਜ਼ੀ ਦੇ ਵਿੱਚ ਆਪਾਂ ਆਹ ਫਿਰੋਜ਼ੀ ਦੇ ਵਿੱਚ ਬਲੈਕ, ਆਹ ਬਲੈਕ ਆ, ਦੇਖੋ ਆਹ ਬਲੈਕ ਆ। ਕਿਉਂਕਿ ਜਿਹੜੀ ਜਰਾਬਾਂ ਇਹ ਤਾਂ ਡਾਰਕ ਚੱਲ ਜਾਂਦੀਆਂ ਨੇ, ਤੇ ਜਿਹੜੀ ਇਹ ਟੋਪੀਆਂ ਇਹ ਜ਼ਿਆਦਾ ਡਾਰਕ ਨਹੀਂ ਆਪਾਂ ਬਣਾਉਂਦੇ ਹੁੰਦੇ। ਲਓ ਜੀ, ਇਹਨਾਂ 'ਚ ਪਸੰਦ ਹੋਵੇ ਤੁਹਾਨੂੰ, ਤੁਸੀਂ ਮੰਗਵਾ ਸਕਦੇ ਆ। ਲਓ ਜੀ, ਲਓ, ਕਿਉਂਕਿ ਆਪਾਂ ਉਹਨਾਂ ਨੂੰ ਪਾਛੋਂ ਖੁੱਲ੍ਹੀ ਡੁੱਲ੍ਹੀ ਫੜਾਈ ਵੀ ਆਪਣੀ, ਜਿੱਦਾਂ ਉਹਦਾ ਲੋਟ ਲੱਗਦਾ ਬਣਾ ਕੇ ਫੜਾ ਦਿੰਦੇ ਆ। ਲਓ ਜੀ, ਪਹੁੰਚੋ, ਬਾਹਰ ਬੰਦ ਕਰੋ। ਲਓ ਜੀ, ਲਓ ਜੀ, ਇਹ ਜਰਾਬਾਂ ਦੇ ਜੋੜੇ ਤੁਸੀਂ ਇਕੱਠੇ ਮੰਗਵਾਉਣੇ ਆ, ਇਕੱਠੇ ਮੰਗਵਾ ਸਕਦੇ, ਬਸ ਆਪਣੇ ਕੋਲੇ ਇਹ ਸਮਾਨ ਬਣ ਕੇ। ਦੇਖੋ ਜੀ, ਇੱਕ ਜੋੜਾ, ਦੋ, ਤਿੰਨ, ਚਾਰ, ਲਓ ਜੀ ਪੰਜ ਜੋੜੇ। ਇਹ ਪੰਜ ਜੋੜੇ ਆਪਣੇ ਕੋਲੇ ਬਣੇ ਪਏ ਆ ਜਰਾਬਾਂ ਦੇ। ਤੁਸੀਂ ਪੰਜੇ ਮੰਗਵਾਉਣੇ ਆ, ਪੰਜੇ ਮੰਗਵਾ ਸਕਦੇ ਆ, ਤੇ ਜੇ ਇੱਕ ਇੱਕ ਦੋ ਦੋ ਮੰਗਵਾਉਣੇ ਤੇ ਇਹ ਆਪਣੇ ਹੈਗੇ ਆ ਜੀ ਚਾਰ ਪੀਸ ਕੈਪ ਦੇ ਬਣੇ ਪਏ ਆ। ਕਿਉਂਕਿ ਇਹ ਚੀਜ਼ਾਂ ਬਣਾਉਣੀਆਂ ਬਹੁਤ ਜ਼ਿਆਦਾ ਔਖੀਆਂ ਹੁੰਦੀਆਂ, ਮਿਹਨਤ ਬਹੁਤ ਲੱਗਦੀ ਹੈ, ਦਿਨ ਵੀ ਕਾਫੀ ਲੱਗਦੇ ਆ। ਤੇ ਨਹੀਂ ਤਾਂ ਮੈਂ ਤਾਂ ਜਿਵੇਂ ਹੁਣ ਇੰਨੀਆਂ ਸਾਰੀਆਂ ਬਣੀਆਂ ਹੁਣ ਖੁੱਲ੍ਹੀਆਂ ਡੁੱਲੀਆਂ ਮੈਂ ਤਾਂ ਤੁਹਾਨੂੰ ਉਨੀਆਂ ਦਿਖਾਈ ਜਾਵਾਂ, ਪਰ ਜਿੰਨੀਆਂ ਕੁ ਬਣ ਕੇ ਆਉਂਦੀਆਂ ਤੇ ਉੱਦਾਂ ਫਿਰ ਮੈਨੂੰ ਵੀ ਐਂ ਹੁੰਦਾ ਵੀ ਚਲੋ ਤੁਸੀਂ ਵੀ ਦੇਖੋ, ਬਹੁਤ ਸੋਹਣੇ ਕਲਰ ਆ। ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਜਿੱਦਾਂ ਭੈਣਾਂ ਮੈਥੋਂ ਕੋਈ ਚੀਜ਼ ਮੰਗਵਾਉਂਦੀਆਂ ਤੇ ਫਿਰ ਉਹ ਜਰਾਬਾਂ ਟੋਪੀਆਂ ਤੇ ਜ਼ਰੂਰ ਮੰਗਾ ਲੈਂਦੀਆਂ, ਉਹ ਦਿਖਾਈਆਂ ਨਹੀਂ ਜਾਂਦੀਆਂ ਸੋਥੋਂ। ਤੇ ਅੱਜ ਫਿਰ ਮੈਂ ਕਿਹਾ ਭੈਣਾਂ ਨੂੰ ਮੈਂ ਜ਼ਰੂਰ ਦਿਖਾਵਾਂ, ਮੈਂ ਕਿਹਾ। ਲਓ ਜੀ, ਚਲੋ ਜੀ ਠੀਕ ਆ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ।
ਤੇ ਆਪਾਂ ਤੁਹਾਨੂੰ ਫੇਰ ਮਿਲਦੇ ਹਾਂ, ਇਹ ਵੀ ਆਪਾਂ ਬਣਾਵਾਂਗੇ। ਇਹ ਹਜੇ ਬਲਾਊਜ਼ ਤਿਆਰ ਕਰ ਲਈ, ਫਿਰ ਬਣਾਵਾਂਗੇ। ਇਹ ਪੀਚ ਕਲਰ ਦਾ ਬਲਾਊਜ਼ ਆ, ਇਹ ਬਣਾਵਾਂਗੇ। ਤੇ ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਚਲੋ ਜੀ, ਠੀਕ ਆ।